ਸਤਿ ਸ਼੍ਰੀ ਅਕਾਲ ਡੈਡ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਵਧੀਆ, ਠੀਕ ਠਾਕ, ਤੁਸੀਂ ਦੱਸੋ?
ਆ ਜਾਓ। ਆ ਜਾਓ, ਆ ਜਾਓ। ਠੀਕ ਆ, ਆਪਣੇ ਵਧੀਆ। ਬੈਠੋ, ਜਾ ਪਾਣੀ ਪਾਣੀ ਲਿਆ ਪਿਆਈਏ। ਹੋਰ ਸੁਣਾਓ ਫਿਰ, ਕਿਵੇਂ ਆ?
ਵਧੀਆ ਡੈਡੀ ਜੀ, ਤੁਸੀਂ ਦੱਸੋ ਕਿੱਦਾਂ ਸਿਹਤਾਂ?
ਸਭ ਠੀਕ ਠਾਕ ਆ, ਪਿੰਡ ਸਭ ਠੀਕ ਠਾਕ ਆ ਨਾ?
ਹਾਂਜੀ, ਵਧੀਆ, ਸਾਰੇ ਠੀਕ ਠਾਕ ਆ।
ਚਲੋ ਵਧੀਆ। ਹੋਰ ਪੁੱਤ, ਤੂੰ ਸੁਣਾ?
ਹਾਂਜੀ ਡੈਡ ਜੀ, ਠੀਕ ਆ।
ਚਲੋ ਵਧੀਆ, ਲੈ ਆਓ ਪਾਣੀ ਲਿਆ।
ਹੋਰ ਤੁਸੀਂ ਦੱਸੋ, ਨਿਬੇੜ ਲਿਆ ਕੰਮ ਕਾਰ ਸਾਰਾ?
ਬਸ ਟਾਈਮ ਪਾਸ ਹੋਈ ਜਾਂਦਾ, ਖਾਦਾਂ ਖੂਦਾਂ ਪਾਤੀਆਂ, ਸਪਰੇਆਂ ਮਾੜੀਆਂ ਮੋਟੀਆਂ ਕਰਾਤੀਆਂ ਬੰਦਿਆਂ ਕੋਲੋਂ।
ਹਾਂਜੀ।
ਤੇ ਵਿਹਲੇ ਹੀ ਹੁਣ ਕੀ ਆ ਵੀ ਪੱਠੇ ਪਾ ਖੜੇ ਦੂੰ ਚਾਹੁਣ ਦਿਨਾਂ ਤੇ ਚੱਲ ਵਿਹਲੇ।
ਹਾਂਜੀ, ਡੈਡੀ ਹੋਣੀ ਵੀ ਉੱਥੇ ਲੱਗੇ ਸੀ, ਕਹਿੰਦੇ ਚਲੋ ਬੰਦੇ ਬੰਦੇ ਲੱਗੇ ਆ ਤੇ ਹੁਣ।
ਓਏ ਆਹੋ, ਹੁਣ ਅੱਜ ਕੱਲ ਸਾਰੇ ਡਏ ਆ।
ਹਾਂਜੀ।
ਸਮਾਂ ਜੋ ਹੋਇਆ ਫਿਰ ਸਾਰਾ, ਹੁਣ ਹਰ ਇੱਕ ਨੇ ਆਪਣੀਆਂ ਕਣਕਾਂ ਸਾਂਭਣੀਆਂ, ਕੋਈ ਭਰਨ ਡਿਆ, ਕੋਈ ਖਾਦਾਂ ਪਾਉਣ ਡਿਆ, ਕੋਈ ਸਪਰੇਆਂ ਕਰਨ ਡਿਆ।
ਹਾਂਜੀ ਹਾਂਜੀ। ਬਿਲਕੁਲ।
ਆਹ ਗੱਲ ਆ।
ਤੇ ਮੈਂ ਕਿਹਾ ਚਲੋ ਥੋੜਾ ਟਾਈਮ ਨਾਲ ਲੇਟ ਜਾਂਦੇ ਆ, ਮਾਸਾ ਧੁੰਦ ਬੜੀ ਪਈ ਸੀ ਸਵੇਰੇ।
ਆਹੋ, ਨਹੀਂ ਬੰਦਾ ਲੇਟ ਆ ਜੇ ਕੋਈ ਗੱਲ ਨਹੀਂ, ਆਵੇ ਹੌਲੀ, ਕਿਉਂਕਿ ਧੂੜ ਦੇ ਵਿੱਚ ਪਤਾ ਨਹੀਂ ਹੁੰਦਾ, ਐਵੇਂ ਬੜੇ ਐਕਸੀਡੈਂਟ ਹੁੰਦੇ ਸੜਕਾਂ ਤੇ।
ਹਾਂਜੀ। ਹਾਂਜੀ। ਬਿਲਕੁਲ, ਇਸੇ ਕਰਕੇ ਫਿਰ ਅਸੀਂ ਲੇਟ ਹੀ ਆਏ, ਮੈਂ ਕਿਹਾ ਚਲੋ ਕੋਈ ਗੱਲ ਨਹੀਂ।
ਠੀਕ ਆ ਕਿ ਨਹੀਂ?
ਹਾਂਜੀ।
ਤੇ ਥੋੜ੍ਹਾ ਜਿਹਾ ਧੁੱਪ ਚੜੀ ਤੁਰੋ, ਤੇ ਬਾਕੀ ਇਹ ਆ ਵੀ ਜਾਓ ਹੌਲੀ।
ਹਾਂਜੀ।
ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਵੀ ਸੜਕਾਂ ਦੇ ਉੱਤੇ ਆਵਾਜਾਈ ਬੜੀ ਆ, ਗੱਡੀਆਂ ਗੁੱਡੀਆਂ ਭੱਜਦੀਆਂ ਬੜੀਆਂ ਵਾ।
ਠੀਕ ਹੈ ਡੈਡੀ। ਹਾਂਜੀ।
ਤੇ ਚਲੋ ਬਚਾਅ 'ਚ ਹੀ ਬਚਾਅ ਹੁੰਦਾ।
ਹੋਰ ਮੰਮੀ, ਠੀਕ ਠਾਕ ਤੁਸੀਂ?
ਹਾਂ, ਬਹੁਤ ਠੀਕ ਹੈ।
ਚੱਲ ਲੈ ਆਉਂਦੀ ਆਪੇ ਕੁੜੀ ਭਾਂਡੇ, ਬਣਾਓ ਚਾਹ ਪਾਣੀ ਫਿਰ। ਆ ਫੜਾ ਜਾਓ ਮੈਨੂੰ, ਫੜਾ ਦੋ।
ਲਿਆਓ, ਮੈਂ ਰੱਖ ਦਿੰਦੀ ਹਾਂ।
ਆ ਲੈ ਪੁੱਤ, ਲੈ ਜਾ।
ਇਹ ਕਰਾ ਦਿੰਦੀ ਕੰਮ ਲੱਗੂ।
ਕੋਈ ਨਹੀਂ, ਕੰਮ ਕਿੰਨਾ ਕੁ ਵਾ, ਦੋ ਤੇ ਜਾਣੇ ਹੈਗੇ ਇੱਥੇ, ਕੰਮ ਕਿਹੜਾ ਵਾ?
ਹਾਂਜੀ। ਬਿਲਕੁਲ।
ਉਹ ਰੋਟੀਆਂ ਚਾਰ ਲਾ ਲਈਆਂ ਤੇ ਖਾ ਲਈਆਂ, ਉਹ ਕੰਮ ਆ।
ਹਾਂਜੀ ਹਾਂਜੀ, ਆਹੋ, ਨਾਲੇ ਇਹ ਵੀ ਆ ਕਿ ਚਲੋ।
ਹੈ ਕਿ ਨਹੀਂ? ਤੇ ਹੁਣ ਇੱਥੇ ਕਿੰਨੇ ਕੁ ਜਾਣੇ ਆ?
ਵਧੀਆ।
ਹੁਣ ਤੁਸੀਂ ਆਏ ਤਾਂ ਰੌਣਕ ਲੱਗ ਗਈ ਆ।
ਹਾਂਜੀ। ਹਾਂਜੀ, ਨਾ ਉਹਦਾ ਵੀ ਦਿਲ ਲੱਗਾ ਵਾ ਵਾ ਉੱਥੇ।
ਚਲੋ ਵਧੀਆ ਗੱਲ ਆ, ਏਦਾਂ ਰਲ ਮਿਲ ਕੇ ਟਾਈਮ ਕੱਟੀ ਜਾਓ।
ਹਾਂਜੀ। ਬਿਲਕੁਲ ਜੀ, ਹਾਂਜੀ।
ਠੀਕ ਹੈ ਨਾ?
ਮੰਮੀ ਬੜੇ ਖੁਸ਼ ਵਾ ਕਿ ਚਲੋ।
ਅੱਛਾ ਅੱਛਾ।
ਹਾਂਜੀ, ਨਹੁੰ ਚੰਗੀਆਂ ਮਿਲ ਗਈਆਂ ਦੋਵੇਂ ਸਾਨੂੰ।
ਉਹ ਵਧੀਆ, ਸ਼ੁਕਰ ਕਰੋ ਪਰਮਾਤਮਾ ਦਾ, ਜਿਹੜੇ ਘਰ 'ਚ ਇਤਫਾਕ ਆ ਉਹੀ ਆ ਸਾਰਾ ਕੁਝ।
ਹਾਂਜੀ। ਬਿਲਕੁਲ ਜੀ, ਬਿਲਕੁਲ, ਹਾਂਜੀ।
ਇਹ ਪੈਸਾ ਧੇਲਾ ਤੇ ਇਦਾਂ ਹੀ ਆਉਂਦਾ ਜਾਂਦਾ ਰਹਿੰਦਾ, ਠੀਕ ਆ ਕਿ ਨਹੀਂ?
ਹਾਂਜੀ।
ਚਾਹ ਧਰਾਂ ਇਹਦੇ ਵਾਸਤੇ, ਮੂੰਹ ਚੁੱਕ ਕੇ ਤੇ ਆ ਗਈ ਹੈ। ਨਾ ਕਿਤੇ ਬਹਿਣ ਦਾ ਪਤਾ, ਨਾ ਇਹਨਾਂ ਨੂੰ ਕਿਤੇ ਖਲੋਣ ਦਾ ਪਤਾ। ਸਿਆਪਾ ਖਾਨਾ ਮੇਰੇ ਵਾਸਤੇ ਰੱਖਿਆ ਵਾ। ਮੈਨੂੰ ਤੇ ਚੰਗੀ ਨਹੀਂ ਲੱਗਦੀ, ਮੈਂ ਕਰਾਂ ਤੇ ਕਰਾਂ ਕੀ?
ਮੰਮੀ, ਆ ਰੱਖ ਲਓ ਭਾਂਡੇ।
ਮੈਂ ਆਪੇ ਲੈ ਆਉਣੇ, ਕੀ ਲੋੜ ਹੈ ਤੈਨੂੰ ਆਉਂਦੀ?
ਤੇ ਫਿਰ ਕੀ ਹੋਇਆ ਜੇ ਮੈਂ ਲੈ ਆਈ ਆ? ਤੇ ਡੈਡ ਨੇ ਕਾਹਤੋਂ ਬੁਲਾਇਆ ਸਾਨੂੰ, ਕੀ ਹੋਇਆ ਵਾ?
ਤੈਨੂੰ ਭੁੱਲ ਵਾ ਭਲਾ ਵੀ ਕਿਹੜੀ ਗੱਲੋਂ ਬੁਲਾਇਆ? ਜਿਹੜੀ ਉੱਥੇ ਉਹਦੇ ਨਾਲ ਲੜਦੀ ਆ, ਤੇਰੇ ਕਿਤੇ ਚ ਸਾਨੂੰ ਦੱਸਦੀ ਆ ਵੀ ਪਲ ਪਲ ਦੀ ਖਬਰ ਦਿੰਦੀ ਆ ਉਹ।
ਮੰਮੀ, ਮੈਂ ਉਹਦੇ ਨਾਲ ਕਿੱਥੇ ਲੜੀ ਆ? ਹੱਦ ਕਰਦੇ ਆ ਤੁਸੀਂ ਉਹਦੇ ਵਾਲੀ ਵੀ।
ਮੇਰੀ ਸੁਣ ਲੈ ਗੱਲ, ਤੂੰ ਹੁਣ ਉਹਨੂੰ ਤੰਗ ਨਹੀਂ ਕਰਨਾ, ਨਹੀਂ ਤੇ ਮੈਂ ਤੇਰੀਆਂ ਮੀਡੀਆਂ ਨੂੰ ਤੇਲ ਲਾ ਦਿੱਤਾ ਤੇ ਫੇਰ ਚੰਗੀ ਰਹੇਂਗੀ।
ਮੰਮੀ, ਇਹਦੇ ਵਿੱਚ ਮੀਡੀਅਮ ਤੇ ਲਾਉਣ ਵਾਲੀ ਕਿਹੜੀ ਗੱਲ ਆ? ਜਦੋਂ ਦੇਖੋ ਤੁਸੀਂ ਮੇਰੇ ਦੁਆਲੇ ਹੋਏ ਰਹਿੰਦੇ ਆ। ਜੱਸ ਦੀ ਗਲਤੀ ਹੁੰਦੀ ਹਰ ਵਾਰੀ। ਉਹਨੂੰ ਉੱਥੇ ਬੋਲਣਾ ਸਿਖਾਓ ਨਾ, ਉਹਨੂੰ ਕੰਮ ਵੀ ਮਾਸਾ ਕਰਨਾ ਸਿਖਾਓ।
ਤੇਰੀ ਜ਼ੁਬਾਨ ਬਹੁਤ ਚੱਲਦੀ, ਮੈਂ ਮਾਰ ਕੇ ਨਾ ਚਪੇੜ ਤੇਰੇ ਮੂੰਹ ਤੇ ਤੇ ਮੂੰਹ ਦੂਜੇ ਪਾਸੇ ਲਾ ਦੇਣਾ ਈ।
ਮੇਰੀ ਗੱਲ ਸੁਣ ਲਓ ਹੁਣ, ਮੈਂ ਉਹ ਜੱਸ ਨਹੀਂ ਰਹੀ ਜਿਹਨੂੰ ਤੁਸੀਂ ਇੱਥੇ ਦਬਾ ਲੈਂਦੇ ਹੈਗੇ। ਮੈਂ ਆਪਣੇ ਸਹੁਰਿਆਂ ਤੋਂ ਆਈ ਆ, ਥੋੜਾ ਜਿਹਾ ਮੇਰੇ ਨਾਲ ਧਿਆਨ ਨਾਲ ਬੋਲੋ ਹੁਣ।
ਸਹੁਰਿਆਂ ਤੋਂ ਆਈ ਆ ਤੇ ਤੋਂ ਮੈਂ ਡਰਨੀ ਆ? ਮੈਂ ਨਹੀਂ ਡਰਨਾ ਤੇਰੇ ਤੋਂ ਹੈਗਾ ਤੇ ਨਾ ਮੈਨੂੰ ਡਰਨ ਦੀ ਲੋੜ ਹੀ ਆ।
ਜਿਹੜੀ ਗੱਲ ਹੈਗੀ ਆ ਉਹ ਦੱਸੋ, ਜਿਹੜੀ ਗੱਲ ਲਈ ਮੈਨੂੰ ਇੱਥੇ ਸੱਦਿਆ ਉਹ ਦੱਸੋ। ਆਹ ਕੰਮ ਕਰਨ ਦਾ ਕੀ ਮਤਲਬ ਆ ਤੁਹਾਡਾ?
ਤੇ ਕੁੜੀ ਦੇ ਕਿਹੜੀ ਗੱਲ ਹੱਥ ਧੋ ਕੇ ਪੇਸ਼ ਪਈ? ਉਹ ਤੈਨੂੰ ਕੀ ਆਂਦੀ? ਨਿਆਣੀ ਆ, ਜੇ ਤੂੰ ਵੱਡੀ ਆ, ਵੱਡਿਆਂ ਵਾਲੇ ਥਾਂ ਤੇ ਰਹਿ ਨਾ। ਤੂੰ ਚੌਵੀ ਘੰਟੇ ਨੂੰ ਟੋਕਾ ਟਕਾਈਆਂ ਕਰਦੀ ਆ, ਤੇਰੀ ਸੱਸ ਕਹੇ ਨਾ ਕਿ ਤੇਰਾ ਕੀ ਮਤਲਬ ਆ ਕੰਮ ਕਹਿਣ ਦਾ?
ਉਹਨੂੰ ਮੰਮੀ ਮੈਂ ਕੁਛ ਨਹੀਂ ਕਿਹਾ, ਚੰਗੀ ਭਲੀ ਸੀਗੀ ਉਹ ਉੱਥੇ। ਜਿੱਦਾਂ ਦੇ ਤੁਸੀਂ ਗਏ ਉਦੋਂ ਦੀ ਉਹ ਆਹ ਕੰਮ ਕਰਨੇ ਸ਼ੁਰੂ ਕਰ ਦਿੱਤੇ ਉਹਨੇ।
ਅੱਛਾ, ਮੇਰਾ ਨਹੀਂ ਹੈ ਤੂੰ ਨਾਂ ਲਾਉਣਾ, ਆਪਣੀਆਂ ਚਲਾਕੀਆਂ ਲੁਕਾ ਲੈਂਦੀ ਤੇ ਮੈਨੂੰ ਮੁੜ ਕੇ ਕਹਿ ਦਿੰਦੀ ਨਹੀਂ ਮੰਮੀ ਤੇਰਾ ਕਸੂਰ ਆ। ਬੰਦੇ ਦੀ ਬਣ ਜਾ, ਇਹ ਤੈਨੂੰ ਮੈਂ ਦੱਸਤਾ ਈ, ਜੇ ਕੋਈ ਕੁੜੀ ਨੂੰ ਉਨੀ ਕੀ ਕੀਤੀ ਤਾਂ ਮੈਂ ਤੇਰੇ ਸਹੁਰੇ ਜਾ ਕੇ ਸਾਰਿਆਂ ਵਿੱਚ ਬੇਇੱਜ਼ਤੀ ਕਰਕੇ ਆਉਣੀ ਆ, ਫਿਰ ਨਾ ਆਖੀ ਦੱਸਿਆ ਨਹੀਂ।
ਤੁਹਾਡੇ ਇਹਨਾਂ ਕੰਮਾਂ ਨੇ ਨਾ ਉਹਨੂੰ ਵਸਣ ਨਹੀਂ ਦੇਣਾ ਉੱਥੇ। ਆਪਣੀ ਕੁੜੀ ਨੂੰ ਵਸ ਲੈਣ ਦਿਓ ਉੱਥੇ, ਨਹੀਂ ਤਾਂ ਉਹਨੇ ਇੱਥੇ ਆ ਜਾਣਾ ਵਾ ਜਿਹੜੇ ਤੁਸੀਂ ਕੰਮ ਕਰਨ ਡਏ ਆ। ਤੇ ਜੇ ਉਹ ਨਾ ਉੱਥੇ ਵਸੀ ਤੇ ਤੁਸੀਂ ਮੈਨੂੰ ਕਿੱਥੇ ਵਸਣ ਦੇਣਾ ਵਾ? ਨਾਲੇ ਇੰਨੀ ਕੁ ਸ਼ਰਮ ਕਰ ਲਓ ਕਿ ਤੁਹਾਡਾ ਜਵਾਈ ਆਇਆ ਨਾਲ।
ਕੋਈ ਗੱਲ ਨਹੀਂ। ਹਾਏ ਹਾਏ, ਨੀ ਤੈਨੂੰ ਸ਼ਰਮ ਨਹੀਂ ਆਈ? ਮੈਨੂੰ ਇੰਨੀ ਗੱਲ ਕਹਿਣ ਲੱਗਿਆ ਡੁੱਬ ਕੇ ਮਰ ਜਾਂਦੀ ਇਹਦੇ ਨਾਲ ਤੇ ਚੰਗਾ ਸੀ ਕਿ ਨਿੱਕੀ ਹੁੰਦੀ ਮਰ ਜਾਂਦੀ, ਮੇਰੇ ਗਲੋਂ ਲੱਥ ਜਾਂਦੀ।
ਹਟ ਜਾਓ ਮੰਮੀ ਇਹ ਕੰਮ ਕਰਨੋਂ, ਇਹਨਾਂ ਕੰਮਾਂ ਨੇ ਨਾ ਤੁਹਾਨੂੰ ਆਪਣੇ ਆਪ ਹੀ ਲੈ ਕੇ ਬਹਿ ਜਾਣਾ ਵਾ। ਹਟ ਜਾਓ ਇਹ ਕੰਮ ਕਰਨੋਂ।
ਕੋਈ ਨਹੀਂ, ਮੇਰੀ ਧੀ ਜੋਗੀਆਂ ਰੋਟੀਆਂ ਹੈਗੀਆਂ, ਭੁੱਖੀ ਨਹੀਂ ਮੈਂ ਮਰਨ ਦਿੰਦੀ। ਜਿਹੜੀਆਂ ਗੱਲਾਂ ਤੇਰੇ ਢਿੱਡ ਜਾਣਾ ਉਹ ਨਹੀਂ ਮੈਂ ਹੋਣ ਦੇਣੀਆਂ।
ਹੱਦ ਆ ਮੰਮੀ ਵਾਲੀ, ਮੰਮੀ ਤਾਂ ਇਦਾਂ ਲੜਨ ਦੇ ਜਿੱਦਾਂ ਇਹਨਾਂ ਨੇ ਮੈਨੂੰ ਮਾਰ ਹੀ ਦੇਣਾ ਹੁੰਦਾ ਵਾ। ਜੇ ਕਿਤੇ ਪਰਮ ਨੂੰ ਸੁਣ ਜਾਂਦਾ, ਉਹਨਾਂ ਨੇ ਦੂਜੀ ਵਾਰੀ ਆਉਣਾ ਹੀ ਇੱਥੇ। ਇੰਨੀ ਬੇਇੱਜ਼ਤੀ ਕਰਨ ਡਏ ਆ, ਕਿਤੇ ਉਹਨਾਂ ਸਾਹਮਣੇ ਨਾ ਆਹ ਕੰਮ ਕਰਨ।
ਹੋਰ ਫਿਰ ਡਿਊਟੀ ਕਿੱਦਾਂ ਚੱਲਦੀ ਆ?
ਡਿਊਟੀ ਡੈਡੀ ਜੀ ਇਦਾਂ ਹੀ ਆ, ਬੜੀ ਵਧੀਆ ਚੱਲੀ ਜਾਂਦੀ। ਮੈਂ ਕਿਹਾ ਚੱਲ ਅੱਜ ਛੁੱਟੀ ਆ, ਤੁਸੀਂ ਫੋਨ ਕੀਤਾ, ਹੋ ਆਉਂਦੇ ਆ।
ਚੱਲ ਵਧੀਆ ਕੀਤਾ ਵਾ, ਕੱਲ ਨੂੰ ਫੇਰ ਜਾਣਾ ਹੋਣਾ ਹਨਾ।
ਆਹੋ ਆਹੋ, ਬਿਲ ਬਿਲਕੁਲ ਕਿ ਨਾਲੇ ਠੰਡ ਦੇ ਦਿਨ ਵਾ, ਦਿਨ ਵੀ ਮਿੰਟੋ ਮਿੰਟ ਤੇ ਨਿਕਲ ਜਾਂਦੇ।
ਉਹ ਮੈਂ ਕਿਹਾ ਚੱਲ ਉਹਨਾਂ ਨੂੰ ਆਨਾ ਆ ਜਾਓ ਤੁਸੀਂ ਮਿਲ ਗਿਲ ਜਾਓ, ਆਪਣੇ ਕੋਲ ਵੀ ਟਾਈਮ ਥੋੜਾ ਹੈ।
ਹਾਂਜੀ, ਬਿਲਕੁਲ ਕਿ ਹਾਂਜੀ।
ਤੇ ਪੁੱਤ ਇੱਕ ਮਿੰਟ ਮੈਂ ਆਇਆ ਵਾਂ। ਜੱਸ ਆਈ ਆ, ਇੱਕ ਮਿੰਟ ਗੱਲ ਸੁਣੀ।
ਹਾਂਜੀ ਚਲੋ।
ਚਲ ਆ ਜਾ, ਇੱਧਰ ਹੀ ਆ ਜਾ। ਆ ਬੂਹਾ ਢੋ ਦੇ, ਬਹਿ ਜਾ। ਮੈਂ ਕਿਹਾ ਮੈਂ ਤੇ ਸੱਦਿਆ ਇਹ ਕਰਕੇ ਆ ਵੀ ਉੱਥੇ ਮੈਨੂੰ ਪਤਾ ਲੱਗਾ ਤੁਸੀਂ ਲੜਦੀਆਂ ਬੜਾ ਜੇ ਦੋਵੇਂ ਜਣੀਆਂ, ਤੇ ਚੱਕਰ ਕੀ ਆ?
ਹਾਂਜੀ। ਡੈਡੀ ਜੀ, ਲੜਨਾ ਕੀ ਆ, ਉਹ ਹਟਦੀ ਨਹੀਂ ਗੀ ਇਹਨਾਂ ਕੰਮਾਂ ਤੋਂ।
ਹਾਂ,
ਜੋ ਕੰਮ ਉਹਦੇ ਇੱਥੇ ਹੀ ਨਾ, ਉਹੀ ਕੰਮ ਉਹਦੇ ਉੱਥੇ ਆ। ਮਾੜੀ ਮੋਟੀ ਸੁਧਰ ਜਾਂਦੀ ਆ ਤੇ ਫਿਰ ਮੰਮੀ ਜਾ ਕੇ ਉਹਦੇ ਕੰਨ ਭਰ ਦਿੰਦੇ ਤੇ ਫਿਰ ਉਹੀ ਕੰਮ ਸ਼ੁਰੂ ਕਰ ਦਿੰਦੀ ਆ। ਹੁਣ ਉਦਣ ਹੀ ਤੁਸੀਂ ਗਏ ਸੀ ਨਾ ਮਿਲਣ ਸਾਨੂੰ, ਤੇ ਉੱਥੇ ਉਹਨੂੰ ਕਹਿ ਕੇ ਆਇਆ ਵੀ ਤੂੰ ਕੋਈ ਕੰਮ ਨਹੀਂ ਕਰਨਾ ਘਰ ਦਾ, ਬੈਠੀ ਰਿਹਾ ਕਰ, ਸੁ- ਸੁੱਤੀ ਲੇਟ ਉੱਠਿਆ ਕਰ।
ਇਹ ਕੰਨ ਭਰਦੀ ਆ? ਹਾਂ,
ਉਹਨੂੰ ਪਤਾ ਨਹੀਂ ਕਿ ਉਹ ਕੀ ਕੁਛ ਸਿਖਾ ਕੇ ਆਏ ਆ ਤੇ ਉਹ ਉਹੀ ਕੰਮ ਕਰ ਕਰਨ ਡਈ ਉੱਥੇ ਫਿਰ।
ਅੱਛਾ, ਵੇਖ ਲੈ, ਤੇ ਮੈਨੂੰ ਮੈਨੂੰ ਕਹਿਣ ਡਈ ਸੀ ਵੀ ਜੱਸ ਨੀ ਕੁੜੀ ਨੂੰ ਟਿਕਣ ਦਿੰਦੀ, ਉਹ ਤੇ ਉੱਥੇ ਉਹਨੂੰ ਨਾ ਭਜਾਈ ਫਿਰਦੀ ਆ, ਸਾਰਾ ਕੰਮ ਉਹ ਕਰਦੀ ਆ।
ਮੈਂ ਤਾਂ ਉਹਨੂੰ ਕੁਛ ਨਹੀਂ ਕਿਹਾ ਹੈਗਾ, ਉੱਚੀ ਉੱਚੀ ਲੜਦੀ ਆ ਤੇ ਮੇਰੀ ਸੱਸ ਨੂੰ ਵੀ ਪਤਾ ਲੱਗਦਾ ਵਾ ਵੀ ਇਹ ਲੜਨ ਡਈਆਂ ਵਾ। ਪਹਿਲੇ ਦਿਨ ਤਾਂ ਮੈਂ ਪਰਦਾ ਪਾ ਲਿਆ ਕਿ ਨਹੀਂ ਅਸੀਂ ਲੜਨ ਨਹੀਂ ਡਈਆਂ, ਗੱਲਾਂ ਹੀ ਕਰਨ ਡਈਆਂ ਵਾ, ਤੇ ਉਹਨਾਂ ਨੂੰ ਕਿਹੜਾ ਪਤਾ ਨਹੀਂ ਲੱਗਦਾ, ਉਹ ਨਿਆਣੇ ਥੋੜੀ ਆ। ਤੇ ਦੂਜੀ ਵਾਰੀ ਤਾਂ ਉਹਨਾਂ ਨੂੰ ਪਤਾ ਹੀ ਲੱਗ ਗਿਆ ਵੀ ਲੜਨ ਡਈਆਂ ਵਾ।
ਮੈਂ ਉਹਨੂੰ ਕਿਹਾ ਸੀ, ਮੈਂ ਉਹਨੂੰ ਕਿਹਾ, ਮੈਂ ਕਿਹਾ ਜੱਸ ਦਾ ਇਹੋ ਜਿਹਾ ਸੁਭਾਅ ਹੈ ਨਹੀਂ, ਉਹ ਤਾਂ ਵਿਚਾਰੀ ਬੜੇ ਠੰਡੇ ਸੁਭਾਅ ਦੀ ਆ, ਉਹਨੇ ਤਾਂ ਕੋਈ ਗੱਲਬਾਤ ਨਹੀਂ ਕਰਦੀ ਹੋਣੀ। ਮੈਂ ਕਿਹਾ ਕਿ ਮੈਨੂੰ ਪਤਾ ਸੀ ਵੀ ਨੁਕਸ ਇਹਦੇ 'ਚ ਨਿਕਲਣਾ, ਇਹਨੇ ਕੁੜੀ ਨੂੰ ਕੋਈ ਨਾ ਕੋਈ ਭੂਏ ਚੜਾਇਆ ਵਾ।
ਉਹ ਤਾਂ ਨਿੱਕੀ ਨਿੱਕੀ ਗੱਲ ਫੋਨ ਕਰਕੇ ਮੰਮੀ ਨੂੰ ਦੱਸਦੀ ਹੈ ਇੱਥੇ।
ਅੱਛਾ, ਜੋ ਕੁਝ ਉੱਥੇ ਹੁੰਦਾ ਸਾਰਾ ਇਹਨੂੰ ਦੱਸਦੀ ਆ।
ਸਾਰਾ ਕੁਝ ਦੱਸਦੀ ਆ। ਮੈਂ ਉਹਨੂੰ ਵੀ ਸਮਝਾਇਆ, ਮੈਂ ਕਿਹਾ ਉੱਥੇ ਵਾਲੀ ਗੱਲ ਇੱਥੇ ਨਾ ਦੱਸਿਆ ਕਰ, ਨਾ ਫੋਨ ਕਰਕੇ ਮੰਮੀ ਨੂੰ ਦੱਸਿਆ ਕਰ, ਤੇ ਪਰ ਉਹ ਵੀ ਨਹੀਂ ਹਟਦੀ ਨਾ।
ਜਿਹੜੀਆਂ ਕੁੜੀਆਂ ਸਾਰੀ ਗੱਲ ਸਹੁਰਿਆਂ ਦੀ ਆਪਣੇ ਮਾਂ ਨੂੰ ਆਪਣੇ ਪਿਓ ਨੂੰ ਦੱਸਦੀਆਂ ਨਾ, ਉਹ ਕਦੇ ਵੱਸਦੀਆਂ ਨਹੀਂ ਹੁੰਦੀਆਂ। ਇਹਨੇ ਬੇਇੱਜ਼ਤੀ ਕਰਾਉਣੀ ਇਹ ਕੁੜੀ ਨੇ ਮੇਰੀ।
ਪਤਾ ਨਹੀਂ ਕੀ ਗੱਲ ਵਾ, ਮੈਂ ਬੜਾ ਉਹਨੂੰ ਸਮਝਾਇਆ ਪਰ ਉਹ ਹਟਦੀ ਨੀ ਗੀ, ਲੜਨੋਂ ਵੀ ਨਹੀਂ ਹਟਦੀ ਤੇ ਨਾ ਕੋਈ ਕੰਮ ਕਰਦੀ ਆ ਉੱਥੇ।
ਮੈਂ ਹੁਣ ਕਰਾਂ ਤੇਰੀ ਮਾਂ ਨਾਲ ਗੱਲ ਵੀ ਆਹ ਗੱਲ ਆ?
ਨਹੀਂ ਡੈਡ ਜੀ, ਹੁਣ ਨਾ ਤੁਸੀਂ ਕਰਿਓ। ਹੁਣ ਵੀ ਮੇਰੀ ਜਿਹੜੀ ਰਸੋਈ ਦੇ ਵਿੱਚ ਬੇਇੱਜ਼ਤੀ ਕਰਕੇ ਆਏ ਆ, ਦੇਖ ਲਓ ਕਿੰਨਾ ਮੈਨੂੰ ਬੋਲਿਆ ਤੇ ਹੱਥ ਚੱਕਣ ਤੇ ਗਏ ਮੰਮੀ ਮੇਰੇ ਉੱਤੇ।
ਹੁਣ
ਹੁਣ ਜਦੋਂ ਮੈਂ ਅੰਦਰ ਰੱਖਣ ਗਈ ਗਲਾਸ।
ਮੈਂ ਕਰਦਾ ਨਾ ਇਹਦਾ ਹੁਣੇ ਇਲਾਜ ਜਾ ਕੇ।
ਤੁਸੀਂ ਹੁਣ ਨਾ ਕਰੋ ਗੱਲ ਡੈਡ ਜੀ, ਇਹ ਪਰਮ ਨੂੰ ਪਤਾ ਲੱਗ ਗਿਆ, ਉਹਨੇ ਦੂਜੀ ਵਾਰੀ ਆਉਣਾ ਨਹੀਂ ਹੈਗਾ।
ਯਾਰ ਇਹਨਾਂ ਨੇ ਨਾ ਮਾਵਾਂ ਧੀਆਂ ਨੇ ਇੰਨੀ ਜਾਨ ਖਾਧੀ ਆ ਨਾ ਮੇਰੀ, ਮਜਬੂਰ ਆ ਇਸ ਵੇਲੇ ਇਹਨਾਂ ਤੇ ਜੀ ਕਰਦਾ ਵੱਢ ਕੇ ਟੋਟੇ ਕਰਦਾ ਇਹਦੇ, ਜਿੱਦਾਂ ਦੇ ਕੰਮ ਕਰਨ ਡਈ।
ਤੁਸੀਂ ਥੋੜਾ ਜਿਹਾ ਮੰਮੀ ਨੂੰ ਸਮਝਾਓ ਕਿ ਉਹਦੇ ਘਰ ਦੇ ਵਿੱਚ ਦਖਲਅੰਦਾਜ਼ੀ ਨਾ ਦੇਵੇ, ਉਹਨੇ ਆਪੇ ਸਮਝ ਜਾਣਾ ਵਾ। ਜਦੋਂ ਉਹਨੂੰ ਪਿੱਛੇ ਉਹਨਾਂ ਨਾ ਸਪੋਰਟ ਮਿਲੀ ਤੇ ਉਹਨੇ ਆਪੇ ਸਮਝ ਜਾਣਾ ਵਾ।
ਜੇ ਹੁਣ ਆ ਪ੍ਰਾਹੁਣੇ ਨੂੰ ਪਤਾ ਲੱਗੇ ਵੀ ਕੁੜੀ ਦੇ ਗੱਲ ਪਈ ਆ ਤਾਂ ਸਕੀਜ ਤੇ ਰਹਿ ਜੇ ਸਾਡੀ।
ਉਹੀ ਤਾਂ ਗੱਲ ਵਾ, ਤਾਂ ਹੀ ਤਾਂ ਮੈਂ ਕਿਹਾ ਵੀ ਮੈਨੂੰ ਆਹ ਕੰਮ ਲਈ ਇੱਥੇ ਸੱਦਿਆ ਸੀਗਾ ਤੁਸੀਂ।
ਮੈਂ ਤਾਂ ਸੱਦਿਆ ਸੀ ਵੀ ਚੱਲ ਉਹਨੂੰ ਪੁੱਛਣਾ ਵੀ ਕੀ ਗੱਲਬਾਤ ਹੋਈ ਆ, ਤੇ ਇਹਨੂੰ ਵੀ ਭਾਲਣਾ ਵਾ, ਤੇ ਤੂੰ ਵੀ ਕੋਈ ਗੱਲ ਦੱਸੇਂਗੀ ਤੇ ਉਹਦਾ ਕੋਈ ਸੋਲੂਸ਼ਨ ਕੱਢਾਂਗੇ।
ਗੱਲ ਤਾਂ ਕੋਈ ਏਡੀ ਵੱਡੀ ਨਹੀਂ ਹੋਈਗੀ, ਬਸ ਆਹੀ ਆ ਜਿਹੜੀਆਂ ਪਿੱਛੋਂ ਚੱਲ ਜਾਂਦੀਆਂ ਵਾ ਮੰਮੀ ਦੀਆਂ ਗੱਲਾਂ, ਉਹੀ ਉਹਦੇ ਤੇ ਅਸਰ ਕਰ ਜਾਂਦੀਆਂ ਵਾ ਉੱਥੇ ਜਾ ਕੇ।
ਤੁਸੀਂ ਹੁਣ ਇਦਾਂ ਕਰੋ, ਤੁਸੀਂ ਚਾਹ ਪਾਣੀ ਪੀਓ, ਰੋਟੀ ਪਾਣੀ ਖਾਓ, ਤੇ ਤੁਸੀਂ ਜੇ ਜਾਣਾ ਵਾ ਤੇ ਜਾਓ, ਕੋਈ ਨਹੀਂ, ਫਿਰ ਇਹਦਾ ਮੈਂ ਇਲਾਜ ਕਰਦਾ ਮਗਰੋਂ ਚੰਗੀ ਤਰ੍ਹਾਂ।
ਤੁਸੀਂ ਕੁਛ ਜ਼ਿਆਦਾ ਨਾ ਕਿਹੋ, ਫਿਰ ਨਾ ਕਹਿਣ ਕਿ ਤੂੰ ਇਹ ਜੱਸ ਸਿਖਾ ਗਈ ਹੋਣੀ ਆਣ ਕੇ ਤੇ ਤਾਂ ਕਰਕੇ ਲੜਨ ਡਏ ਆ।
ਹਰ ਬੰਨੇ ਜਾਸੀ ਝੂਠੀ ਆ, ਹਰ ਬੰਨੇ ਹੀ ਝੂਠੇ ਆ।
ਹੁਣ ਡੈਡ ਜੀ ਕੀ ਕਰੀਏ, ਹੁਣ ਕੀ ਨਿਪਟਣਾ ਤਾਂ ਪੈਣਾ ਹੀ ਆ, ਕੋਈ ਨਹੀਂ।
ਪੁੱਠੇ ਰਾਹ ਪਾਤਾ ਇਹਨੇ ਕੁੜੀ ਨੂੰ।
ਹੁਣ ਬਸ ਚਾਹ ਪੀਣੀ ਅਸੀਂ ਤੇ ਚੱਲ ਜਾਣਾ ਵਾ।
ਮੈਂ ਇਹਨੂੰ ਕਿਹਾ ਸੀ ਉਦੋਂ ਵੀ ਕੁੜੀ ਨਾ ਵਿਆਹ ਉੱਥੇ, ਦੋਵੇਂ ਕੁੜੀਆਂ ਇੱਕ ਥਾਂ, ਮੁੜ ਕੇ ਕੱਲ ਨੂੰ ਸਾਡੀ ਬਦਨਾਮੀ ਹੋਣੀ ਆ। ਮੰਨੀ ਨਹੀਂ ਮੇਰੀ ਉਦੋਂ।
ਮੈਂ ਤਾਂ ਇਸੇ ਕਰਕੇ ਕਿਹਾ ਸੀਗਾ ਕਿ ਮੈਂ ਕਿਹਾ ਚੱਲ ਵਿਆਹ ਹੋ ਜਾਊਗਾ ਤੇ ਸੁਧਰ ਜੂਗੀ, ਮੈਨੂੰ ਕੀ ਪਤਾ ਸੀ ਉਹਨੇ ਪਿੱਛੋਂ ਆਹ ਕੰਮ ਕਰਨੇ ਆ।
ਜਿਨ੍ਹਾਂ ਦੀਆਂ ਮਾਵਾਂ ਵਿਗੜੀਆਂ ਹੁੰਦੀਆਂ ਨਾ, ਉਹ ਧੀਆਂ ਕਦੇ ਨਹੀਂ ਸੁਧਰਦੀਆਂ।
ਡੈਡ ਜੀ ਇੱਕ ਹੋਰ ਗੱਲ ਦੱਸਦੀ ਆ, ਉਦਣ ਮੰਮੀ ਕਹਿਣ ਡਏ ਸੀਗੇ ਕਿ ਨਵ ਦਾ ਵਿਆਹ ਵੀ ਇਸੇ ਕਰਕੇ ਕੀਤਾ ਵਾ ਉੱਥੇ ਕਿ ਤੈਨੂੰ ਥੱਲੇ ਲਾ ਕੇ ਰੱਖਣਾ ਵਾ।
ਤੈਨੂੰ ਨਹੀਂ ਪੁੱਤੇ ਥੱਲੇ ਲਾ ਸਕਦੇ। ਤੂੰ ਚੰਗੀ ਆ ਨਾ, ਤੇਰਾ ਸੱਸ ਸਹੁਰਾ ਚੰਗੇ ਆ ਨਾ ਤੇਰੇ ਨਾਲ।
ਹਾਂਜੀ।
ਤੂੰ ਨਾ ਆਪਣੀ ਜ਼ਿੰਦਗੀ ਖਰਾਬ ਕਰੀ, ਇਹ ਜੇ ਆਪਣਾ ਘਰ ਖਰਾਬ ਕਰਦੀ ਇਹਨੂੰ ਕਰਨ ਦੇ। ਮੈਂ ਦੁੱਖ ਤੇ ਮੈਨੂੰ ਉਹਦਾ ਵੀ ਓਨਾ ਹੀ ਆ, ਪਰ ਜਦੋਂ ਨਹੀਂ ਹਟਦੀ ਤੇ ਕਰੀਏ ਕੀ?
ਹਾਂਜੀ। ਮੈਂ ਤਾਂ ਇਹੀ ਕਹਿੰਨੀ ਕਿ ਚੱਲ ਆਪਣਾ ਘਰ ਬਚਾ ਲਵੇ, ਵਧੀਆ ਤਰੀਕੇ ਨਾਲ ਰਵੇ। ਸਾਰੇ ਇੰਨਾ ਪਿਆਰ ਕਰਦੇ ਉੱਥੇ ਉਹਨੂੰ, ਪਰ ਉਹਨੂੰ ਕਦਰ ਨਹੀਂ ਨਾ ਹੈਗੀ ਕਿਸੇ ਵੀ ਗੱਲ ਦੀ। ਤੇ ਨਾਲੇ ਡੈਡੀ ਪਿੰਦਰ ਭਾਜੀ ਵੀ ਇੰਨੇ ਚੰਗੇ ਆ ਨਾ, ਇੰਨਾ ਚੰਗਾ ਮੁੰਡਾ ਮਿਲਿਆ ਉਹਨੂੰ, ਉਹਨੂੰ ਪੜਨ ਤੋਂ ਰੋਕਿਆ ਨਹੀਂ ਇੱਕ ਵਾਰੀ ਵੀ। ਸਾਰਾ ਕੰਮ ਵੀ ਮੈਂ ਹੀ ਕਰ ਲੈਂਦੀ ਆ, ਕਦੀ ਕਿਹਾ ਨਹੀਂ ਉਹਨੂੰ ਕੰਮ ਕਰਨ ਤੋਂ, ਪਰ ਉਹਨੂੰ ਕਦਰ ਹੀ ਹੈ ਨਹੀਂ ਗੀ ਕਿਸੇ ਵੀ ਚੀਜ਼ ਦੀ।
ਪਚਨ ਨਹੀਂ ਨਾ ਡਿਆ ਮਾਵਾਂ ਧੀਆਂ ਨੂੰ ਕੁਝ, ਜੇ ਪਚਦਾ ਹੋਵੇ ਤੇ ਤਾਂ ਹੀ ਆ ਨਾ।
ਇੱਕ ਫੋਨ ਕਰਨਾ ਬੰਦ ਕਰ ਦੇਵੇ ਉਹ ਇੱਥੇ ਪਿੱਛੇ, ਬਸ ਹਾਲ ਚਾਲ ਕਰ- ਪੁੱਛ ਕੇ ਤੇ ਫੋਨ ਬੰਦ ਕਰ ਲਵੇ, ਫੇਰ ਉਹਨੇ ਸਹੀ ਹੋ ਜਾਣਾ ਵਾ।
ਫੋਨ ਤੇਰਾ ਮੈਂ ਕਰਾ ਦੂੰਗਾ, ਠੀਕ ਆ ਕਿ ਨਹੀਂ? ਤੇ ਬਾਕੀ ਵੇਖੀ ਜਾਊ ਜਿਹੜੀ ਹੋਊ।
ਹਾਂਜੀ।
ਚਲਾ ਜਾ, ਪ੍ਰਾਹੁਣੇ ਨੇ ਕਹਿਣਾ ਪਤਾ ਨਹੀਂ ਕਿਹੜੀ ਗੁਫ਼ਤਗੂ ਕਰਨ ਡਏ ਅੰਦਰ, ਬੁਰਾ ਲੱਗਦਾ ਬੰਦਾ।
ਚਲੋ ਹਾਂਜੀ। ਚਲੋ।
ਜੱਸ, ਚਾਹ ਪਾਣੀ ਤੇ ਹੁਣ ਪੀ ਲਿਆ ਵਾ, ਤਿਆਰੀ ਕਰੀਏ ਤੇ ਚੱਲੀਏ।
ਹਾਂਜੀ। ਹੋਰ ਚੱਲੀਏ ਬਸ।
ਠੀਕ ਆ, ਮਾਰ ਫਿਰ ਡੈਡੀ ਨੂੰ ਆਵਾਜ਼, ਮੰਮੀ ਨੂੰ ਮਾਰ ਲਾ।
ਹਾਂਜੀ, ਬਸ ਉਹ ਆ ਹੀ ਗਏ।
ਹਾਂਜੀ ਡੈਡੀ
ਕੀ ਗੱਲ?
ਚਲੋ ਡੈਡੀ ਜੀ, ਚੱਲੀਏ ਹੁਣ ਅਸੀਂ, ਹਨੇਰਾ ਹੋ
ਜੀ।
ਉਹ ਬਹਿ ਜਾਓ ਇੱਕ ਮਿੰਟ, ਕੀ ਹੋ ਗਿਆ ਵਾ?
ਜਾਣਾ ਨਾ ਬਸ ਹੁਣ ਚੱਲੀਏ, ਡਿਊਟੀ ਜਾਣਾ ਸਵੇਰੇ ਇਹਨਾਂ ਨੇ ਤੇ ਫਿਰ ਮੈਂ ਕੱਪੜੇ ਕੁੱਪੜੇ।
ਨਹੀਂ ਨਹੀਂ, ਰੋਟੀ ਰਾਟੀ ਖਾ ਕੇ ਜਾਓ ਪਹਿਲੀ ਗੱਲ ਤੇ।
ਉਹ ਨਹੀਂ, ਇਹਨੇ ਵੀ ਤਿਆਰੀ ਤੁਰੀ ਕਰਨੀ ਹੈ, ਮੈਂ ਡਿਊਟੀ ਤੇ।
ਸਵੇਰੇ ਇੱਥੋਂ ਸਿੱਧਾ ਚੱਲ ਜੀ ਡਿਊਟੀ ਤੇ, ਫੇਰ ਕੀ ਆ?
ਉਹ ਨਹੀਂ, ਘਰ ਕਿਸੇ ਨੇ ਆਉਣਾ ਸੀ ਮੁੰਡੇ ਨੇ, ਨਾਲ ਮੇਰੀ ਡਿਊਟੀ ਕਰਦਾ, ਤੇ ਉਹ ਕਹਿੰਦਾ ਕੰਮ ਸੀ ਮੈਨੂੰ ਮਾੜਾ ਜਿਹਾ ਲੈਪਟਾਪ ਤੇ।
ਹਾਂ, ਮੈਂ ਤਾਂ ਨਾ ਹੈਗਾ ਟਾਈਮ ਤੇ ਰਹੋ, ਬਾਬਾ ਰੌਣਕ ਲੱਗੀ, ਗੱਪਸ਼ਪ ਮਾਰਾਂਗੇ।
ਉਹ ਨਹੀਂ, ਉਹਨਾਂ ਨੂੰ ਵੀ ਨਾਲ ਲੈ ਕੇ ਆਵਾਂਗੇ ਡੈਡੀ ਜੀ, ਕਿਹੜੀ ਗੱਲ ਆ ਕੋਈ।
ਅੱਛਾ ਚੱਲ ਪੁੱਤ, ਫਿਰ ਮੈਂ ਆਉਣਾ ਵਾ ਕਿਸੇ ਵੇਲੇ ਉੱਥੇ।
ਹਾਂਜੀ
ਹੈਂ ਆਹੋ, ਤੇ ਬਾਕੀ ਠੀਕ ਠਾਕ ਸਭ ਹੈ?
ਹਾਂਜੀ ਹਾਂਜੀ, ਕੋਈ ਨਹੀਂ, ਆ ਜਿਓ ਤੁਸੀਂ।
ਹਾਂਜੀ।
ਹਾਂਜੀ, ਚਲੋ ਠੀਕ ਆ ਫਿਰ, ਚੱਲੀਏ।
ਆਹੋ, ਕੋਈ ਨਹੀਂ, ਚਲੋ।
ਚੱਲ ਜਾਣਾ ਪੁੱਤ ਫਿਰ?
ਚੰਗਾ ਮੰਮੀ ਜੀ, ਫਿਰ ਮਾਰਿਓ ਚੱਕਰ ਤੁਸੀਂ ਵੀ।
ਚੰਗਾ ਪੁੱਤ ਚੰਗਾ। ਹਾਂ, ਜ਼ਰੂਰ ਮਾਰਾਂਗੇ।
ਹਾਂਜੀ।
ਤੇ ਗੱਡੀ ਇੱਥੇ ਲਾਈ ਹੈ ਕਿ ਪਿੱਛੇ?
ਉਹ ਤੁਹਾਡੇ ਇੱਥੇ ਰੇਤਾ ਬਜਰੀ ਸੁੱਟੀ ਆ ਗਵਾਂਢੀਆਂ ਨੇ।
ਓਏ ਆਹੋ, ਲੈਂਟਰ ਪਾਉਣ ਡਏ ਸੀ।
ਆਹੋ, ਤੇ ਗੱਡੀ ਫਿਰ ਪਿੱਛੇ ਲਾਤੀ ਅਸੀਂ, ਮੈਂ ਕਿਹਾ ਗਾਂਹ ਆਉਣੀ ਨਹੀਂ ਹੈਗੀ।
ਚੱਲ ਵਧੀਆ ਕੀਤਾ ਵਾ। ਹੈਂ, ਕੋਈ ਨਹੀਂ, ਚੰਗਾ ਚਲੋ ਮੈਂ ਤੁਹਾਨੂੰ ਕਰਕੇ ਆਉਣਾ ਗਾ।
ਹਾਂਜੀ ਠੀਕ ਆ, ਧਿਆਨ ਰੱਖਿਓ ਤੁਸੀਂ ਆਪਣਾ ਤੇ ਚੱਕਰ ਮਾਰ। ਚਲੋ ਹਾਂਜੀ, ਆ ਜਾਓ।
ਆ ਜਾਓ।
ਆਕੜ ਵੇਖਾਂ ਇਹਦੀ ਕਿੰਨੀ ਆ, ਕਿੱਦਾਂ ਮਖੀੜੇ ਆਟੇ ਵਾਂਗੂ ਮੂੰਹ ਬਣਾ ਕੇ ਗਈ ਆ। ਤੇ ਮੈਂ ਕੀ ਜਾਣਨੀ ਇਹਦੇ ਨੂੰ, ਮੈਂ ਨੀ ਤੈਨੂੰ ਸਮਝਦੀ ਕੁਛ ਵੀ।
ਆ ਕੱਪੜੇ ਰੱਖ ਕੇ ਉੱਥੇ ਬਰਾਂਡੇ 'ਚ ਆ ਜਰਾ। ਮੈਂ ਇੱਥੇ ਪਹਿਲੀ ਗੱਲ ਤਾਂ ਮੈਨੂੰ ਇਹ ਦੱਸ, ਕੁੜੀ ਨੂੰ ਇੱਥੇ ਸੱਦਿਆ ਸੀ ਕੋਈ ਗੱਲ ਕਰਨ ਨੂੰ, ਤੂੰ ਉਹਦੇ ਤੇ ਵੀ ਇੱਥੇ ਹੱਥ ਚੁੱਕਣ ਪਈ ਆ, ਤੇਰਾ ਇਰਾਦਾ ਕੀ?
ਹੱਥ ਤਾਂ ਜੇ ਮੈਂ ਚੁੱਕਿਆ ਨਹੀਂ, ਜੇ ਬਹੁਤੀ ਗੱਲ ਸਗੋਂ ਮੈਂ ਚੁੱਕ ਲਈ ਨਹੀਂ।
ਕਿਹੜੀ ਗੱਲੋਂ ਚੁੱਕ ਲੈਣੀ ਤੂੰ? ਹੈਂ, ਕੀ ਗੱਲ, ਤੇਰਾ ਬੜਾ ਹੱਥ ਉੱਠਿਆ ਵਾ, ਤੂੰ ਪੈਣੀ ਹੱਥ ਚੁੱਕਦੀ ਆ, ਜੇ ਮੈਂ ਚੁੱਕਿਆ ਤਾਂ ਫੇਰ?
ਅੱਛਾ, ਕੰਨ ਭਰ ਗਈ ਤੁਹਾਡੇ,
ਕੰਨ ਭਰ ਗਈ ਆ ਉਹ।
ਤਾਂ ਸੱਦਿਆ ਸੀ ਉਹਨੂੰ?
ਇੰਨੀ ਇੰਨੀ ਗੱਲ ਉਹ ਤੈਨੂੰ ਦੱਸਦੀ ਉੱਥੋਂ ਨਿੱਕੀ ਨਿੱਕੀ, ਤੇ ਇੰਨੀ ਇੰਨੀ ਤੂੰ ਦੱਸ ਕੇ ਤੇ ਕੁੜੀ ਨੂੰ ਡਈ ਆ ਵਿਗਾੜਨ। ਖਬਰਦਾਰ ਜੇ ਉਹਦਾ ਫੋਨ ਸੁਣਿਆ ਕੁੜੀ ਦਾ ਤੇ ਤੇਰੀ ਮੈਂ ਜ਼ਬਾਨ ਖਿੱਚ ਲੈਣੀ ਤੇਰੀ।
ਨਹੀਂ, ਐਡੀ ਔਖੇ ਹੋਣ ਵਾਲੀ ਕਿਹੜੀ ਗੱਲ ਆ? ਤੁਸੀਂ ਇੱਕ ਕੁੜੀ ਦੇ ਕਹਿਣ ਤੇ ਮੇਰੇ ਹੱਥੀਂ ਪੈਣ ਡਏ ਜੀ।
ਤੂੰ ਉਹਦੇ ਹੱਥੀ ਪਈ ਆ ਕੁੜੀ ਦੇ?
ਕੁੜੀ ਦੇ ਤਾਂ ਮੈਂ ਹੱਥੀਂ ਪਈ ਨਹੀਂ ਗਈ ਅਜੇ।
ਤੂੰ ਉਹਦੀ ਬੇਇੱਜ਼ਤੀ ਕੀਤੀ ਆ, ਸ਼ਰਮ ਦੀ ਮਾਰੀ ਚੁੱਪ ਕੀਤੀ ਰਹੀ ਆ ਵੀ ਪ੍ਰਾਹੁਣਾ ਸੁਣ ਲੂਗਾ ਤੇ ਕੀ ਪੱਲੇ ਰਹਿ ਜਾਊਗਾ।
ਚੁੱਪ ਕੀਤੀ ਰਹੀ ਆ। ਵੇਖ ਲਾ ਤੁਹਾਡੇ ਕੰਮ, ਫੇਰ ਕਹਿਣਾ ਵਾ।
ਤੇਰੇ ਚੰਗੇ ਆ।
ਜੇ ਭਲਾ ਆਪਣੀ ਧੀ ਹੁੰਦੀ ਤੇ ਏਦਾਂ ਚੁਗਲੀਆਂ ਲਾ ਕੇ ਜਾਂਦੀ।
ਆਪਣੀ ਧੀ ਹੁੰਦੀ, ਇਹ ਤੂੰ ਹੀ ਇਹੋ ਜਿਹੀਆਂ ਸੋਚਾਂ ਸੋਚਦੀ ਆਪਣੀ ਧੀ ਦਾ ਬਗਾਨੀ ਧੀ। ਸਾਡਾ ਨਹੀਂ ਇਹੋ ਜਿਹਾ ਦਿਮਾਗ ਹੈਗਾ। ਕੁੜੀ ਦੇ ਗਲ ਪੈਣ ਡਈ ਆ, ਕੋਈ ਸ਼ਰਮ ਕਰ ਥੋੜੀ ਬਹੁਤੀ। ਵਿਆਹੀ ਵਰੀ ਆ ਤੇ ਤੂੰ ਹੱਥੀ ਪੈਣ ਨੂੰ ਤਿਆਰ ਵਾਂ।
ਮੈਂ ਤਾਂ ਓਦਾਂ ਉਹਨੂੰ ਕਿਹਾ ਵੀ ਚੱਲ ਨਿੱਕੀ ਕੁੜੀ ਦੇ ਨਾਂ ਗੱਲ ਪਿਆ ਕਰ, ਆਹ ਗੱਲ ਮੈਂ ਕਹੀ ਆ, ਮੈਂ ਤੈਨੂੰ ਆਖਿਆ ਜਦੋਂ।
ਤੇਰਾ ਫਰਜ਼ ਬਣਦਾ ਸੀ ਮੇਰੇ ਸਾਹਮਣੇ ਗੱਲ ਕਰਦੀ ਹੂੰ ਜਿਹੜੀ ਕਰਨੀ ਸੀ। ਮੇਰਾ ਜੀ ਕਰਦਾ ਤੈਨੂੰ ਵੱਢ ਕੇ ਨਿੱਕੀ ਨਿੱਕੀ ਕਰਦਾ, ਪਰ ਮੈਨੂੰ ਸ਼ਰਮ ਮਾਰਦੀ ਪ੍ਰਾਹੁਣੇ ਦੀ।
ਚੱਲ ਠੀਕ ਆ, ਮੈਂ ਨਹੀਂ ਤੁਹਾਨੂੰ ਆਵਾਜ਼ ਮਾਰੀ, ਜਦੋਂ ਤੁਸੀਂ ਅੰਦਰ ਖੜੀ ਉਦੋਂ ਮੈਨੂੰ ਆਵਾਜ਼ ਮਾਰ ਲੈਣੀ।
ਮੈਂ ਤੈਨੂੰ ਇੱਕ ਗੱਲ ਦੱਸਦਾ, ਮੈਂ ਆਪੇ ਉੱਥੇ ਚੱਲ ਜੂੰਗਾ, ਗੱਲਬਾਤ ਕਰ ਲੂੰ ਜਿਹੜੀ ਕਰਨੀ ਆ। ਤੂੰ ਨਾ ਉਹ ਕੁੜੀ ਦਾ ਫੋਨ ਸੁਣਨਾ ਵਾ ਨਾ ਉਹਨੂੰ ਕਰਨਾ ਵਾ। ਜੇ ਉਹਦਾ ਫੋਨ ਤੈਨੂੰ ਆ ਗਿਆ, ਮੈਂ ਉਹ ਵੀ ਨਹੀਂ ਛੱਡਣੀ, ਨਾ ਮੈਂ ਤੈਨੂੰ ਛੱਡਣਾ।
ਅੱਛਾ, ਜਾਸੀ ਚਾਹੀਦੀ ਫਿਰ।
ਆਪੇ ਮੈਨੂੰ ਜਾਸੀ ਚਾਹੀਦੀ ਜੇ ਇਹ ਗੱਲ ਤੇ।
ਤੁਸੀਂ ਜਿਹੜੀਆਂ ਰਲੀਆਂ ਜੇ ਦੋਵੇਂ ਜਾਣੀਆਂ, ਤੁਹਾਨੂੰ ਸ਼ਰਮ ਹੀ ਨਹੀਂ ਥੋੜੀ ਬਹੁਤੀ ਵੀ?
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਨੂੰ ਕੁੜੀ ਦੇ ਕਹਿਣ ਤੇ ਮੇਰੇ ਗੱਲ ਨਹੀਂ ਪੈਣ ਦੀ ਕੋਈ ਲੋੜ ਹੈਗੀ। ਮੈਂ ਏਡੀ ਘਰੋਂ ਨਹੀਂ ਨਿਕਲੀ ਕਿਸੇ
ਨਾਲੇ ਤੂੰ ਆਨੀ ਹੈ, ਨਾਲੇ ਤੂੰ ਕੁੜੀ ਨੂੰ ਕਹਿੰਦੀ ਹੈ ਵੀ ਮੈਂ ਤੁਹਾਨੂੰ ਵਿਆਹ ਹੀ ਇਹ ਕਰਕੇ ਤੈਨੂੰ ਉੱਥੇ ਤੰਗ ਕਰਨਾ ਵਾ। ਤੂੰ ਕੀ ਉਹਨੂੰ ਤੰਗ ਕਰ ਲੇਗੀ? ਉਹਦਾ ਸੱਸ ਸਹੁਰਾ ਦਾ ਪਾਣੀ ਭਰਦੇ ਆ, ਉਹ ਚੰਗੀ ਆ, ਉਹਨਾਂ ਦੀ ਸੇਵਾ ਕਰਦੀ ਆ, ਜੀ ਜੀ ਕਰਦੀ ਫਿਰਦੀ ਆ।
ਬਸ ਉਹ ਹੀ ਚੰਗੀ ਆ, ਅਸੀਂ ਥੋੜੇ ਚੰਗੇ ਆ, ਅਸੀਂ ਤਾਂ ਮਾਵਾਂ ਧੀਆਂ ਚੰਗੀਆਂ ਹੀ ਆ।
ਤੂੰ ਘਰ ਬਾਹਰ ਲੈਣਾ ਉਹਨੂੰ ਇੱਥੇ ਜਿੱਦਾਂ ਦੇ ਕੰਮ ਨਹੀਂ ਆ ਕਰਨ।
ਆਹੋ, ਘਰ ਮੈਂ ਬਿਠਾ ਲੈਣਾ ਵਾ।
ਹੋਰ ਨਹੀਂ
ਐਡੀ ਨਹੀਂ ਗੱਲ ਹੈਗੀਆਂ ਰੋਟੀਆਂ ਉਹਦੇ ਜੋਗੀਆਂ, ਮੈਂ ਖਵਾ ਲਾਂਗੀ।
ਪੇਕਿਆਂ ਤੋਂ ਲੈ ਆਈ ਰੋਟੀਆਂ।
ਮੈਂ ਕਿਉਂ ਪੇਕਿਆਂ ਤੋਂ ਲਿਆਵਾਂ? ਮੇਰੇ ਘਰ ਸਭ ਕੁਝ ਹੀ ਰੱਬ ਦਾ ਦਿੱਤਾ ਹੈਗਾ ਵਾ।
ਤੇਰੇ ਘਰ ਰੱਬ ਨੇ ਸਭ ਕੁਝ ਦਿੱਤਾ ਵਾ, ਘਰ ਤੂੰ ਪਿੱਛੋਂ ਲੈ ਕੇ ਆਈ ਆ ਨਾ।
ਨਹੀਂ, ਮੈਂ ਨਹੀਂ ਪਿੱਛੋਂ ਲਿਆਂਦਾ ਤੇ ਜੱਸ ਦੀ ਮਾਂ ਪਿੱਛੋਂ ਲੈ ਕੇ ਆਈ, ਉਹਦਾ ਇੰਨਾ ਦੁੱਖ ਡਏ ਜੇ ਕਰਨ।
ਆਪ ਆਪਣਾ ਆਪ ਜਿਹੜਾ ਨਾ, ਆਪਣਾ ਆਪ ਸੁਧਾਰ ਲਾ, ਫੇਰ ਨਾ ਕੀ ਦੱਸਿਆ ਨਹੀਂ।
ਕਿੱਦਾਂ ਭਖਾ ਕੇ ਗਈ ਆ ਤੇ ਕਿੱਦਾਂ ਮੇਰੇ ਗਲ ਪੈਣ ਡਏ ਨੇ।
ਭਖਾ ਕੇ ਗਈ ਆ ਉਹ।
ਮੈਂ ਨਹੀਂ ਕਹਿੰਦੀ ਸਮਝਦੀ ਹੈਗੀ।
ਨਾ ਸਮਝ ਤੂੰ, ਟੋਟੇ ਕਰ ਦੂੰ ਤੇਰੇ ਫੜ ਕੇ ਮੈਂ।
ਵਧੀਆ ਆ ਗਿਆ, ਟਾਈਮ ਨਾਲ ਆ ਗਏ ਆ ਗਏ।
ਚੱਲ ਆਹ ਤੁਸੀਂ ਵਧੀਆ ਕੀਤਾ ਜੇ, ਮੇਰਾ ਵੀ ਧਿਆਨ ਸੀ, ਮੈਂ ਕਿਹਾ ਚੱਲ ਟਾਈਮ ਨਾਲ ਆ ਜਾਣ ਤਾਂ ਵੀ ਚੰਗਾ ਵਾ।
ਆ ਹੋ ਗਏ। ਹਾਂਜੀ।
ਤੁਹਾਨੂੰ ਪਤਾ ਸਿਆਲ ਦੇ ਦਿਨ ਨਿੱਕੇ ਨਿੱਕੇ ਆ। ਹੈਂ?
ਉਹ ਇਹੋ ਤੇ ਗੱਲ ਕੀਤੀ ਮੈਂ ਉਹਨਾਂ ਨਾਲ, ਉਹ ਮੈਨੂੰ ਕਹਿੰਦੇ ਸੀ ਰਾਤ ਰਹਿ ਲਾ।
ਆਹੋ। ਅੱਛਾ।
ਮੈਂ ਕਿਹਾ ਨਹੀਂ, ਫਿਰ ਮੈਂ ਉਹ ਮੁੰਡੇ ਨੇ ਆਉਣਾ ਸੀ ਅੰਮ੍ਰਿਤ ਨੇ ਘਰ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਉਹਨਾਂ ਵੀ ਗੱਲਬਾਤ ਕਰਨੀ ਆ, ਘਰ ਕੋਈ ਚੰਗਾ ਨਹੀਂ ਲੱਗਦਾ ਇਦਾਂ।
ਅੱਛਾ ਅੱਛਾ। ਤੇ ਜੱਸ ਕਿੱਦਾਂ, ਡੈਡੀ ਹੁਣ ਠੀਕ ਠਾਕ ਆ?
ਹਾਂਜੀ ਹਾਂਜੀ, ਠੀਕ ਆ, ਸਾਰੇ ਵਧੀਆ।
ਅੱਛਾ ਅੱਛਾ, ਚਲੋ ਵਧੀਆ ਫਿਰ ਤੇ। ਹੈਂ, ਤੇ ਕੀ ਕਹਿੰਦੇ ਸੀ ਡੈਡੀ ਨੂੰ ਪਤਾ?
ਤੁਸੀਂ ਨਾ ਇਦਾਂ ਕਰੋ, ਗੱਲਾਂ ਬਾਤਾਂ ਮਾਰੋ ਤੇ ਮੈਂ ਚੇਂਜ ਕਰ ਲਾਂ ਕੱਪੜੇ,
ਹੂੰ। ਚੱਲ ਕਰ ਲਾ, ਵੇਖ ਲਾ ਤੂੰ।
ਹਨਾ।
ਹਾਂ, ਇੱਥੇ ਆ ਮੇਰੀ ਧੀ, ਪਾਣੀ ਪੂਣੀ ਲਿਆਵਾਂ ਪਹਿਲਾਂ?
ਨਹੀਂ ਮੰਮੀ, ਪਾਣੀ ਨਹੀਂ ਪੀਣਾ, ਪਾਣੀ ਪੀ ਕੇ ਆਏ ਆ ਰਸਤੇ 'ਚ।
ਅੱਛਾ। ਅੱਛਾ, ਤੇ ਮੇਰਾ ਤਾਂ ਧਿਆਨ ਪੁੱਤ ਵਿੱਚੇ ਹੀ ਤੁਹਾਡੇ ਵੀ ਪਤਾ ਨਹੀਂ ਕੀ ਗੱਲ ਹੋ ਗਈ ਹੋਣੀ ਆ, ਕਿਹੜੀ ਗੱਲ ਵਾ, ਛੇਤੀ ਆਉਣ ਤੇ ਛੇਤੀ ਮੈਨੂੰ ਆ ਕੇ ਦੱਸਣ।
ਮੰਮੀ ਗੱਲ ਕੀ ਹੋਣੀ ਹੈ, ਜਿਹੜੀ ਤੁਸੀਂ ਮੈਨੂੰ ਕਹਿਣ ਡਏ ਸੀ ਉਹੀ ਗੱਲ ਸੀਗੀ।
ਹੂੰ।
ਨਵ ਨੇ ਫੋਨ ਕਰਕੇ ਦੱਸਿਆ ਸੀ ਉੱਥੇ ਸਾਰਾ ਕੁਝ ਤੇ ਮੰਮੀ ਨੇ ਉੱਥੇ ਕਲੇਸ਼ ਪਾਇਆ ਸੀਗਾ।
ਅੱਛਾ। ਅੱਛਾ ਅੱਛਾ, ਮੈਨੂੰ ਪਹਿਲਾਂ ਹੀ ਪਤਾ ਸੀ ਪੁੱਤ, ਤਾਂ ਹੀ ਮੇਰਾ ਮਨ ਜਾ ਘਬਰਾਈ ਜਾਂਦਾ ਸੀਗਾ। ਮੈਨੂੰ ਇਹੀ ਵੀ ਮੇਰਾ ਪੁੱਤ ਹੁਣ ਛੇਤੀ ਛੇਤੀ ਘਰ ਆ ਜੇ ਤੇ ਮੈਨੂੰ ਦੱਸੇ ਆਣ ਕੇ ਵੀ ਕੀ ਗੱਲ ਹੋਈ ਆ।
ਮੰਮੀ ਹੋਣਾ ਕੀ ਆ, ਉੱਥੇ ਮੈਂ ਅਜੇ ਪਾਣੀ ਪੀਤਾ ਵਾ, ਪਾਣੀ ਵਾਲੇ ਗਲਾਸ ਲੈ ਕੇ ਮੈਂ ਰਸੋਈ 'ਚ ਚੱਲ ਗਈ, ਉੱਥੇ ਮੇਰੇ ਨਾਲ ਲੜਨ ਲੱਗ ਗਏ ਮੰਮੀ।
ਹੂੰ। ਹੂੰ। ਹੂੰ।
ਮੰਮੀ ਕਹਿੰਦੇ ਕਿ ਤੂੰ ਉਹਦੇ ਨਾਲ ਇੱਦਾਂ ਕਰਦੀ ਇੱਦਾਂ ਕਰਦੀ, ਮੇਰੇ ਤੇ ਹੱਥ ਵੀ ਚੱਕਣ ਲੱਗੇ ਸੀਗੇ।
ਹੂੰ। ਹਾਏ ਮੈਂ ਮਰ ਜਾ, ਸੱਚੀ?
ਹੋਰ ਕੀ, ਫਿਰ ਮੈਂ ਰੋਕਿਆ, ਮੈਂ ਕਿਹਾ ਮੰਮੀ ਤੁਸੀਂ ਇਹ ਪਹਿਲਾਂ ਕਰ ਲੈਂਦੇ ਸੀ ਇਹ ਕੰਮ, ਹੁਣ ਨਹੀਂ ਇਹ ਚੱਲਣੇ ਹੈਗੇ। ਤੇ ਨਾਲੇ ਮੈਂ ਕਿਹਾ ਨਵ ਨੂੰ ਤੁਸੀਂ ਇਹ ਕੰਮ ਹੁਣੇ ਛੱਡ ਦਿਓ, ਜੇ ਤੁਸੀਂ ਉਹਦਾ ਘਰ ਵਸਾਉਣਾ ਵਾ ਤਾਂ ਫਿਰ ਤੁਸੀਂ ਉਹਨੂੰ ਇੱਦਾਂ ਕਰਨਾ ਛੱਡ ਦਿਓ।
ਹਾਂ। ਹੂੰ। ਚਲ ਹਾਂ, ਚੰਗਾ ਕੀਤਾ ਹੀ ਪੁੱਤ, ਪਰ ਅੱਜ ਮੈਨੂੰ ਬੜਾ ਗੁੱਸਾ ਆਉਣ ਡਿਆ ਵਾ। ਭਲਾ ਉਹਨਾਂ ਦੀ ਕਿੱਦਾਂ ਹਿੰਮਤ ਹੁੰਦੀ ਤੇਰੇ ਤੇ ਹੱਥ ਚੁੱਕਣ ਦੀ?
ਫਿਰ ਡੈਡੀ ਮੈਨੂੰ ਡੈਡੀ ਮੈਨੂੰ ਪੁੱਛਣ ਡਏ ਸੀਗੇ ਕਿ ਕੀ ਕੀ ਗੱਲ ਹੋਈ ਹੈ।
ਹੂੰ।
ਮੈਂ ਉਹਨਾਂ ਨੂੰ ਵੀ ਦੱਸਿਆ, ਮੈਂ ਕਿਹਾ ਗੱਲ ਤਾਂ ਕੋਈ ਨਹੀਂ ਹੋਈਗੀ, ਬਸ ਇਹ ਨਿੱਕੀ ਜਿਹੀ ਗੱਲ ਤੋਂ ਹੋ ਗਈ ਆ, ਇਹ ਲੜਨ ਲੱਗ ਗਈ ਮੇਰੇ ਨਾਲ।
ਹੂੰ। ਅੱਛਾ, ਫਿਰ ਡੈਡੀ ਕਹਿੰਦੇ?
ਡੈਡੀ ਨੇ ਕੀ ਕਹਿਣਾ, ਡੈਡੀ ਕਹਿੰਦੇ ਕੋਈ ਨਹੀਂ ਮੈਂ ਸਮਝਾਉਣਾ ਵਾ ਫਿਰ ਇਹਨੂੰ ਵੀ।
ਹੂੰ।
ਹਾਂਜੀ, ਤੇ ਫਿਰ ਅਸੀਂ ਆ ਗਏ ਹਾਂ, ਚਾਹ ਪੀ ਕੇ ਆ ਗਏ ਸੀਗੇ।
ਡੈਡੀ ਤੇਰੇ ਜਿਹੜੇ ਵਿਚਾਰੇ ਆ ਨਾ, ਉਹ ਦਬੱਲੀ ਫਸੇ ਆ। ਹੈਂ, ਉਹਨਾਂ ਨੂੰ ਤੇਰੀ ਮੰਮੀ ਦੀ ਵੀ ਸੁਣਨੀ ਪੈਂਦੀ ਆ ਤੇ ਪੁੱਤ ਤੇਰੇ ਵੱਲ ਵੀ ਧਿਆਨ ਰਹਿੰਦਾ ਵਾ, ਹਨਾ?
ਉਹੀ ਤਾਂ ਗੱਲ ਵਾ। ਹਾਂਜੀ। ਹਾਂਜੀ।
ਤੂੰ ਤੇ ਧੀ ਆ ਉਹਨਾਂ ਦੀ, ਚੱਲ ਮਾਂ ਤੇ ਮਤਰਈ ਆ, ਪਿਓ ਤੇ ਆਪਣਾ ਵਾ ਨਾ।
ਹੈ ਉਹਨਾਂ ਨੂੰ ਤਾਂ ਦੁੱਖ ਹੁੰਦਾ ਵਾ ਨਾ ਤੇਰਾ।
ਪਰ ਮੰਮੀ ਨੂੰ ਵੀ ਸਮਝਣਾ ਚਾਹੀਦਾ ਨਾ, ਮੇਰੇ ਨਾਲ ਤਾਂ ਚਲੋ ਜੋ ਕੁਛ ਕਰਦੇ ਕਰਦੇ, ਨਵ ਨੂੰ ਤਾਂ ਵਸਣ ਦੇ ਦੇਣ ਨਾ ਉਹਦੇ ਘਰ 'ਚ।
ਇਹ ਤੇ ਗੱਲ ਹੈਗੀ ਆ, ਇਹਨਾਂ ਨੇ ਨਾ ਨਵ ਦਾ ਕੰਮ ਖਰਾਬ ਕਰਨਾ ਵਾ। ਏਦਾਂ ਨਵ ਦਾ ਜਿਹੜਾ ਮਨ ਵਾ ਟਿਕਦਾ ਨਹੀਂਗਾ ਫਿਰ।
ਮੈਂ ਡੈਡੀ ਨੂੰ ਵੀ ਦੱਸਿਆ ਸੀ। ਟਿਕਦਾ ਨਹੀਂ। ਮੈਂ ਡੈਡੀ ਨੂੰ ਵੀ ਦੱਸਿਆ ਸੀ, ਮੈਂ ਕਿਹਾ ਡੈਡੀ ਜੀ ਹੱਥ ਚੱਕਿਆ ਮੰਮੀ ਨੇ ਮੇਰੇ ਉੱਤੇ, ਤੇ ਫਿਰ ਉਹ ਕਹਿੰਦੇ ਕਿ ਮੈਂ ਹੁਣੇ ਦੱਸਦਾ।
ਹੂੰ ਫੇਰ
ਮੈਂ ਕਿਹਾ ਪਰਮ ਦੇ ਸਾਹਮਣੇ ਨਾ ਤੁਸੀਂ ਉਹਨਾਂ ਨਾਲ ਗੱਲ ਕਰਿਓ, ਪਰਮ ਪਰਮ ਨੂੰ ਨਹੀਂ ਪਤਾ ਤੇ ਤੁਸੀਂ ਵੀ ਨਾ ਦੱਸਿਓ ਉਹਨਾਂ ਨੂੰ।
ਹੂੰ
ਫਿਰ ਜਾਣਾ ਵੀ ਨੀ ਉਹਨਾਂ ਨੇ ਮੁੜ ਕੇ ਦੁਬਾਰਾ ਉੱਥੇ।
ਦੱਸ ਜੇ ਪਰਮ ਨੂੰ ਪਤਾ ਲੱਗ ਜਾਂਦਾ ਕਿਸੇ ਗੱਲ ਦਾ ਤੇ ਕਿੰਨੀ ਮਾੜੀ ਗੱਲ ਵਾ ਹਨਾ। ਇਹ ਤੇ ਇਹਦੇ ਮਨ ਤੇ ਕੀ ਅਸਰ ਹੋਣਾ ਸੀਗਾ।
ਹਾਂਜੀ।
ਮੈਂ ਤਾਂ ਜਿਹਨੂੰ ਦੱਸਿਆ ਹੀ ਨਹੀਂਗਾ ਵੀ ਕੀ ਗੱਲ ਆ ਵਿਚਲੀ।
ਉਹੀ ਤਾਂ ਫਿਰ ਪਰਮ ਨੇ ਦੁਬਾਰਾ ਜਾਣਾ ਨਹੀਂ ਸੀਗਾ ਵੀ ਜੇ ਪਤਾ ਲੱਗ ਜਾਂਦਾ ਵੀ ਇਦਾਂ ਕੀਤਾ ਉਹਨਾਂ ਨੇ।
ਹੂੰ ਸਹੀ ਗੱਲ ਆ ਪੁੱਤ, ਚੱਲ ਕੋਈ ਨਹੀਂ, ਤੂੰ ਤੇ ਮੇਰੀ ਧੀ ਆ ਨਾ, ਤੂੰ ਨਾ ਫਿਕਰ ਕਰੀ ਕਿਸੇ ਗੱਲ ਦਾ, ਚੰਗਾ?
ਹਾਂਜੀ। ਨਹੀਂ ਨਹੀਂ, ਕੋਈ ਨਹੀਂ।
ਆਹੋ।
ਬਾਕੀ ਤੁਸੀਂ ਮਾੜਾ ਜਿਹਾ ਨਵ ਨੂੰ ਸਮਝਾਇਓ ਕਿ ਆਪਣਾ ਫੋਨ ਕਰਕੇ ਗੱਲਾਂ ਪਿੱਛੇ ਨਾ ਦੱਸਿਆ ਕਰੇ।
ਚੱਲ ਕੋਈ ਨਹੀਂ, ਮੈਂ ਕਰੂੰਗੀ ਗੱਲ, ਪਰ ਇਹ ਨਾ ਨਾ ਹੋਵੇ ਵੀ ਜੇ ਹੁਣ ਮੈਂ ਫੇਰ ਕਵਾਂ ਤੇ ਫੇਰ ਤੇਰੇ ਤੇ ਭਾਂਡਾ ਭਾਜੇ ਸਾਰਾ, ਵੀ ਜਾ ਕੇ ਤੇ ਸਾਰੀਆਂ ਗੱਲਾਂ ਆਪਣੀ ਸੱਸ ਨੂੰ ਦੱਸਤੀਆਂ ਇਹਨੇ।
ਹਾਂਜੀ। ਉਹੀ ਤਾਂ ਗੱਲ ਵਾ, ਚਲੋ ਕੋਈ ਨਹੀਂ, ਛੱਡੋ ਤੁਸੀਂ।
ਚੱਲ ਕੋਈ ਨਹੀਂ ਪੁੱਤ, ਮੈਂ ਤੇਰੇ ਨਾਲ ਵਾਂ ਨਾ, ਤੈਨੂੰ ਘਬਰਾਉਣ ਦੀ ਕੋਈ ਲੋੜ ਨਹੀਂਗੀ, ਠੀਕ ਆ ਨਾ?
ਹਾਂਜੀ।
ਚੱਲ ਲਾ ਲਓ ਤੁਸੀਂ ਕੱਪੜੇ ਕੁੱਪੜੇ ਹੈ।
ਹਾਂਜੀ। ਹਾਂਜੀ।
ਹਾਂ।